ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਪ੍ਰਸ਼ਾਸਨ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿਛਲੇ 12 ਘੰਟਿਆਂ ਦੇ ਵਿੱਚ ਦਰਿਆ ਦਾ ਪਾਣੀ ਜਿਹੜਾ ਹੈ 15 ਕਿਊਸਿਕ ਤੱਕ ਵਧਿਆ। ਇਸ ਸਥਿਤੀ ਨੂੰ ਵੇਖਦਿਆਂ ਏਡੀਸੀ ਜਨਰਲ ਰੋਹਿਤ ਗੁਪਤਾ ਨੇ ਐਸਡੀਐਮ ਬਾਬਾ ਬਕਾਲਾ ਸਾਹਿਬ ਤੇ ਮਾਲ ਵਿਭਾਗ ਦੀਆਂ ਟੀਮਾਂ ਦੇ ਨਾਲ ਬਿਆਸ ਨੇੜੇ ਪਿੰਡਾਂ ਜਿਵੇਂ ਵਜ਼ੀਰ ਭੁੱਲਰ, ਕੋਟ ਮਹਤਾਬ ਅਤੇ ਬੁੱਢਾ ਦੇ ਦਾ ਦੌਰਾ ਕੀਤਾ ਤੇ ਉਹਨਾਂ ਨੇ ਪਿੰਡ ਵਾਸੀਆਂ ਅਤੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਨੁਕਸਾਨ ਦਾ ਜਾਇਜ਼ਾ ਲਿਆ। ਏਡੀਸੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੌਸਮ ਵਿਭਾਗ ਨੇ ਕੱਲ੍ਹ ਵੀ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੈ, ਜਿਸ ਦੇ ਕਾਰਨ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੋਰ ਵੱਧ ਸਕਦਾ ਹੈ ਤੇ ਇਸ ਲਈ ਉਹਨਾਂ ਨੇ ਸਾਰਿਆਂ ਨੂੰ ਬਿਆਸ ਦਰਿਆ ਤੋਂ ਦੂਰ ਰਹਿਣ ਦੀ ਜਿਹੜੀ ਉਹ ਸਲਾਹ ਦਿੱਤੀ ਹੈ ਤਾਂ ਜੋ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਿਆ ਜਾ ਸਕੇ।
ਬਸ ਜੀ, ਇਹਦੇ ਵਿੱਚ ਅਸੀਂ ਇਹੀ ਦੇਖ ਰਹੇ ਹਾਂ ਕਿ ਇਸ ਵੇਲੇ ਕਿਵੇਂ ਕਿੰਨਾ ਕੁ ਰਿਲੀਜ਼ ਹੋ ਰਿਹਾ ਪਿੱਛੋਂ ਦੀ। ਅਸੀਂ ਹੁਣੇ ਬੁੱਢਾ ਥੇ ਪਿੰਡ ਜਿਹੜਾ ਹੈਗਾ, ਉੱਥੇ ਵੀ ਹੋ ਕੇ ਆਏ ਹਾਂ, ਵਜ਼ੀਰ ਭੁੱਲਰ ਵੀ, ਹੁਣ ਇੱਥੇ ਵੀ ਐਮਐਲਏ ਸਾਹਿਬ ਦੇ ਨਾਲ ਇੱਥੇ ਅਸੀਂ ਸਾਰਾ ਇਹੀ ਦੌਰਾ ਕਰ ਰਹੇ ਹਾਂ ਵੀ ਵਾਟਰ ਰਿਲੀਜ਼ ਕਿੰਨਾ ਔਰ ਐਕਸਪੈਕਟਡ ਰਿਲੀਜ਼ ਕਿੰਨਾ। ਬਸ ਜੀ, ਇਹਦੇ ਵਿੱਚ ਅਸੀਂ ਇਹੀ ਦੇਖ ਰਹੇ ਹਾਂ ਕਿ ਇਸ ਵੇਲੇ ਕਿਵੇਂ ਕਿੰਨਾ ਕੁ ਰਿਲੀਜ਼ ਹੋ ਰਿਹਾ ਪਿੱਛੋਂ ਦੀ। ਅਸੀਂ ਹੁਣੇ ਬੁੱਢਾ ਥੇ ਪਿੰਡ ਜਿਹੜਾ ਹੈਗਾ, ਉੱਥੇ ਵੀ ਹੋ ਕੇ ਆਏ ਹਾਂ, ਵਜ਼ੀਰ ਭੁੱਲਰ ਵੀ, ਹੁਣ ਇੱਥੇ ਵੀ ਐਮਐਲਏ ਸਾਹਿਬ ਦੇ ਨਾਲ ਇੱਥੇ ਅਸੀਂ ਸਾਰਾ ਇਹੀ ਦੌਰਾ ਕਰ ਰਹੇ ਹਾਂ ਵੀ ਵਾਟਰ ਰਿਲੀਜ਼ ਕਿੰਨਾ।